ਅੱਜ ਆਪਾਂ ਪਰਮੇਸ਼ਵਰ ਜੀ ਦੀ ਬਹੁਤ ਹੀ ਨਿੱਘੀ ਹਜ਼ੂਰੀ ਦੇ ਵਿੱਚ ਬੈਠ ਕੇ ਪਰਮੇਸ਼ਵਰ ਦੀ ਬਾਣੀ ਦੇ ਵਿੱਚੋਂ ਬਰਕਤਾਂ ਦੇ ਬਾਰੇ ਵਿੱਚ ਸਿੱਖਾਂਗੇ। ਹਾਲੇਲੂਇਆ। ਬਰਕਤਾਂ ਦੇ ਬਾਰੇ ਚ ਸਿੱਖਾਂਗੇ ਔਰ ਉਹਨਾਂ ਬਰਕਤਾਂ ਦਾ ਮਕਸਦ ਕੀ ਆ ਸਾਡੀ ਜ਼ਿੰਦਗੀ 'ਚ, ਇਹਦੇ ਬਾਰੇ ਵਿੱਚ ਵੀ ਸਿੱਖਾਂਗੇ। ਸੋ ਪ੍ਰਭੂ ਜੀ ਦੀ ਵਡਿਆਈ ਹੋਵੇ। ਆਜੋ ਆਪਾਂ ਸਭ ਤੋਂ ਪਹਿਲਾਂ ਪਵਿੱਤਰ ਬਾਈਬਲ ਦੇ ਵਿੱਚ ਦੇਖੀਏ ਗਿਣਤੀਆਂ ਦੀ ਕਿਤਾਬ ਤੇ ਉਹਦਾ 6ਵਾਂ ਅਧਿਆਏ ਆਪਾਂ ਦੇਖਦੇ ਹਾਂ ਤੇ ਇਹਦੀ 23 ਨੰਬਰ ਪੰਕਤੀ ਤੋਂ ਆਪਾਂ ਪੜ੍ਹਨਾ ਸ਼ੁਰੂ ਕਰਦੇ ਹਾਂ। 22 ਤੋਂ ਲਿਖਿਆ, ਫੇਰ ਯਹੋਵਾ ਮੂਸਾ ਨੂੰ ਬੋਲਿਆ, ਹਾਰੂਨ ਔਰ ਉਹਦੇ ਪੁੱਤਰਾਂ ਨੂੰ ਬੋਲ ਕਿ ਤੁਸੀਂ ਇਉਂ ਇਜ਼ਰਾਈਲੀਆਂ ਨੂੰ ਅਸੀਸ ਦੇ ਕੇ ਆਖਿਓ, ਯਹੋਵਾ ਤੈਨੂੰ ਬਰਕਤ ਦੇਵੇ ਅਤੇ ਤੇਰੀ ਰਾਖੀ ਕਰੇ। ਯਹੋਵਾ ਆਪਣੇ ਮੁਖੜੇ ਨੂੰ ਤੇਰੇ ਉੱਤੇ ਚਮਕਾਵੇ ਅਤੇ ਤੇਰੇ ਉੱਤੇ ਦਇਆ ਕਰੇ। ਯਹੋਵਾ ਆਪਣਾ ਮੁਖੜਾ ਤੇਰੇ ਵੱਲ ਫੇਰੇ ਅਤੇ ਤੈਨੂੰ ਸ਼ਾਂਤੀ ਦੇਵੇ। ਇਉਂ ਉਹ ਮੇਰਾ ਨਾਮ ਇਜ਼ਰਾਈਲੀਆਂ ਉੱਤੇ ਰੱਖਣ ਅਤੇ ਮੈਂ ਉਹਨਾਂ ਨੂੰ ਬਰਕਤਾਂ ਦਿਆਂਗਾ। ਆਮੀਨ, ਹਾਲੇਲੂਇਆ। ਸੋ ਪ੍ਰਭੂ ਜੀ ਦੀ ਵਡਿਆਈ ਹੋਵੇ। ਅਸੀਂ ਇਸ ਵਚਨ ਦੇ ਰਾਹੀਂ ਸਿੱਖਦੇ ਹਾਂ ਕਿ ਪਰਮੇਸ਼ਵਰ ਨੇ ਉਹਨਾਂ ਮਸਹ ਕੀਤੇ ਹੋਏ ਜਨਾਂ ਨੂੰ, ਜਿਹੜੇ ਪਰਮੇਸ਼ਵਰ ਨੇ ਕਲੀਸਿਆ ਦੇ ਉੱਤੇ ਠਹਿਰਾਏ ਆ, ਤੁਹਾਡੇ ਉੱਤੇ ਠਹਿਰਾਏ ਆ, ਉਹਨਾਂ ਨੂੰ ਪਰਮੇਸ਼ਵਰ ਨੇ ਇਹ ਆਗਿਆ ਦਿੱਤੀ ਆ ਕਿ ਕਲੀਸਿਆ ਨੂੰ ਉਹ ਪਰਮੇਸ਼ਵਰ ਦੇ ਨਾਮ ਉੱਤੇ ਬਰਕਤ ਦੇਣ। Praise the Lord. ਸੋ ਤੁਸੀਂ ਕਈ ਵਾਰੀ ਇੱਥੋਂ ਅਨਾਉਂਸਮੈਂਟ ਸੁਣੀ ਹੋਣੀ ਆ, ਪਾਸਟਰ ਦਿਓਲ ਜੀ ਵੀ ਕਹਿੰਦੇ ਹੁੰਦੇ ਤੇ ਆਪਣੇ ਦੂਜੇ ਪਾਸਟਰ ਜੀ ਵੀ ਕਹਿੰਦੇ ਹੁੰਦੇ, ਜਦ ਤੱਕ ਬਰਕਤ ਨਾ ਬੋਲ ਦਿੱਤੀ ਜਾਵੇ ਤੁਹਾਡੇ ਉੱਤੇ ਜਾਇਓ ਨਾ। ਕਿੰਨਿਆਂ ਨੇ ਇਹ ਅਨਾਉਂਸਮੈਂਟ ਹੁਣ ਤੱਕ ਸੁਣੀ ਆ? ਸਾਰਿਆਂ ਨੇ ਸੁਣੀ ਆ, ਪਰ ਫਿਰ ਵੀ ਭੱਜ ਜਾਂਦੇ ਬਰਕਤ ਲੈਣ ਤੋਂ ਪਹਿਲਾਂ ਹੀ। ਨਾ ਜਾਇਆ ਕਰੋ ਓਨੀ ਦੇਰ ਤੱਕ ਜਦ ਤੱਕ ਪਰਮੇਸ਼ਵਰ ਦਾ ਮਸਹ ਕੀਤਾ ਅਭਿਸ਼ੇਕਤ ਦਾਸ ਪਰਮੇਸ਼ਵਰ ਦੇ ਨਾਮ ਉੱਤੇ ਤੁਹਾਨੂੰ ਬਰਕਤ ਨਾ ਬੋਲੇ, ਕਿਉਂਕਿ ਇਹ ਪਰਮੇਸ਼ਵਰ ਨੇ ਆਗਿਆ ਦਿੱਤੀ ਆ। ਇਹ ਪਰਮੇਸ਼ਵਰ ਨੇ ਕਿਹਾ, ਇੱਥੇ ਵਚਨ 'ਚ ਲਿਖਿਆ, ਫੇਰ ਯਹੋਵਾ ਮੂਸਾ ਨੂੰ ਬੋਲਿਆ, ਹਰੂਨ ਔਰ ਉਹਦੇ ਪੁੱਤਰਾਂ ਨੂੰ ਬੋਲ, ਕਿਉਂਕਿ ਹਰੂਨ ਨੂੰ ਜਾਜਕ ਚੁਣਿਆ ਗਿਆ, ਉਹਦੇ ਪੁੱਤਰਾਂ ਨੂੰ ਸੇਵਕਾਈ ਦੇ ਲਈ ਚੁਣਿਆ ਗਿਆ। ਔਰ ਪਰਮੇਸ਼ਵਰ ਨੇ ਮੂਸਾ ਨੂੰ ਕਿਹਾ, ਤੂੰ ਇਹਨਾਂ ਨੂੰ ਕਹਿ, ਹਰੂਨ ਨੂੰ ਤੇ ਉਹਦੇ ਪੁੱਤਰਾਂ ਨੂੰ, ਤੁਸੀਂ ਇਜ਼ਰਾਈਲੀਆਂ ਨੂੰ ਅਸੀਸ ਦੇ ਕੇ ਆਖਿਓ ਕਿ ਅਸੀਸ ਦੇਣੀ ਆ, ਔਰ ਕਿਹੜੇ ਅੱਖਰ ਬੋਲਣੇ ਆ? ਯਹੋਵਾ ਤੈਨੂੰ ਬਰਕਤ ਦੇਵੇ, ਤੇਰੀ ਰਾਖੀ ਕਰੇ। ਹਾਲੇਲੂਇਆ।
ਸੋ ਜਦੋਂ ਪਰਮੇਸ਼ਵਰ ਦੇ ਦਾਸ ਤੁਹਾਨੂੰ ਇਹ ਗੱਲ ਕਹਿੰਦੇ ਆ ਕਿ ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ, ਉਦੋਂ ਚਿੱਲਾ ਕੇ ਆਮੀਨ ਕਿਹਾ ਕਰੋ। ਜਦੋਂ ਵੀ ਖੁਦਾ ਦੇ ਦਾਸ ਤੁਹਾਨੂੰ ਬਰਕਤ ਬੋਲਦੇ ਨਾ, ਤਾਂ ਉਦੋਂ ਚਿੱਲਾ ਕੇ ਆਮੀਨ। ਐਕਚੁਅਲ ਚਿੱਲਾਉਣ ਦਾ ਮਤਲਬ ਇਹ ਆ ਕਿ ਤੁਸੀਂ ਕਿੰਨੀ ਸ਼ਿੱਦਤ ਦੇ ਨਾਲ, ਕਿੰਨੇ ਦਿਲ ਨਾਲ ਉਸ ਚੀਜ਼ ਨੂੰ ਸਵੀਕਾਰ ਕਰਦੇ ਆ। ਆਮੀਨ ਦਾ ਮਤਲਬ ਹੁੰਦਾ ਇਦਾਂ ਹੀ ਹੋਵੇ ਜਿੱਦਾਂ ਬੋਲਿਆ ਗਿਆ ਆ, ਰਾਈਟ? ਸੋ ਤਾਂ ਬਰਕਤ ਯਹੋਵਾ ਪਰਮੇਸ਼ਵਰ ਦੇ ਨਾਮ ਉੱਤੇ ਦੇਣੀ ਆ। ਲਿਖਿਆ ਯਹੋਵਾ ਤੈਨੂੰ ਬਰਕਤ ਦੇਵੇ। ਬਰਕਤ ਦੇਣ ਵਾਲਾ ਕੋਈ ਇਨਸਾਨ ਨਹੀਂ ਆ। ਪਰਮੇਸ਼ਵਰ ਦੇ ਮਸਹ ਕੀਤੇ ਦਾਸ ਨੇ ਬਰਕਤ ਬੋਲਣੀ ਆ, ਪਰ ਦੇਣੀ ਕਿਹਨੇ ਆ? ਪਰਮੇਸ਼ਵਰ ਨੇ, ਯਹੋਵਾ ਪਰਮੇਸ਼ਵਰ ਨੇ। ਔਰ ਉਹਨਾਂ ਨੇ ਕਹਿਣਾ ਆ ਕਿ ਯਹੋਵਾ ਤੁਹਾਨੂੰ ਬਰਕਤ ਦੇਵੇ, ਯਹੋਵਾ ਤੁਹਾਡੀ ਰਾਖੀ ਕਰੇ, ਯਹੋਵਾ ਆਪਣੇ ਮੁਖੜੇ ਨੂੰ ਤੁਹਾਡੇ ਉੱਤੇ ਚਮਕਾਵੇ, ਯਹੋਵਾ ਤੁਹਾਡੇ ਉੱਤੇ ਦਇਆ ਕਰੇ, ਯਹੋਵਾ ਆਪਣਾ ਮੁਖੜਾ ਤੁਹਾਡੇ ਵੱਲ ਫੇਰੇ, ਯਹੋਵਾ ਤੁਹਾਨੂੰ ਸ਼ਾਂਤੀ ਦੇਵੇ। ਆਮੀਨ। ਔਰ ਵਚਨ 'ਚ ਲਿਖਿਆ, ਇਉਂ ਉਹ ਮੇਰਾ ਨਾਮ ਇਜ਼ਰਾਈਲੀਆਂ ਉੱਤੇ ਰੱਖਣ ਅਤੇ ਮੈਂ ਉਹਨਾਂ ਨੂੰ ਬਰਕਤ ਦਿਆਂਗਾ। ਸੋ ਪ੍ਰਭੂ ਕਹਿੰਦੇ ਕਿ ਇਜ਼ਰਾਈਲੀਆਂ ਦੇ ਉੱਪਰ ਮੇਰਾ ਨਾਮ ਹੋਣਾ ਚਾਹੀਦਾ ਆ। ਸਾਡੇ ਉੱਪਰ ਕਿਹਦਾ ਨਾਮ ਹੋਣਾ ਚਾਹੀਦਾ ਆ? ਪਰਮੇਸ਼ਵਰ ਦਾ, ਯਹੋਵਾ ਪਰਮੇਸ਼ਵਰ ਦਾ ਨਾਮ ਹੋਣਾ ਚਾਹੀਦਾ ਆ। ਸੋ ਇਹ ਰੀਜ਼ਨ ਆ। ਔਰ ਪਰਮੇਸ਼ਵਰ ਕਿੰਨਾ ਮਹਾਨ ਆ, ਕਿੰਨਾ ਦਿਆਲੂ ਆ ਕਿ ਉਹ ਬਰਕਤ ਦੇਣਾ ਚਾਹੁੰਦਾ ਆ। ਹਾਲੇਲੂਇਆ। ਔਰ ਉਹਨੇ ਆਪਣੇ ਦਾਸਾਂ ਨੂੰ ਇਹ ਹੀ ਨਹੀਂ ਕਿਹਾ ਕਿ ਸਿਰਫ ਇਹਨਾਂ ਨੂੰ ਝਿੜਕਦੇ ਰਹੋ, ਸਿਰਫ ਇਹਨਾਂ ਨੂੰ ਸਿਖਾਉਂਦੇ ਰਹੋ, ਪਰ ਕਿਹਾ ਤੁਸੀਂ ਇਹਨਾਂ ਨੂੰ ਬਰਕਤ ਵੀ ਦਿਓ ਮੇਰੇ ਨਾਮ ਉੱਤੇ। ਔਰ ਤੁਸੀਂ ਕਿਹੋ ਕਿ ਯਹੋਵਾ ਤੁਹਾਡੀ ਰਾਖੀ ਕਰੇ। ਮਤਲਬ ਜਦੋਂ ਤੁਸੀਂ ਕਿਤੇ ਵੀ ਜਾਓ, ਤੁਸੀਂ ਘਰ ਵਿੱਚ ਹੋ, ਤੁਸੀਂ ਖੇਤ ਵਿੱਚ ਹੋ, ਤੁਸੀਂ ਰਾਹਾਂ ਦੇ ਵਿੱਚ ਹੋ, ਤੁਸੀਂ ਕਿਧਰੇ ਵੀ ਹੋ, ਅਗਰ ਤੁਸੀਂ ਇਸ ਬਰਕਤ ਨੂੰ ਖੁਦਾ ਦੇ ਦਾਸ ਦੁਆਰਾ ਜਦੋਂ ਤੁਹਾਡੇ ਉੱਤੇ ਬੋਲੀ ਗਈ, ਤੁਸੀਂ ਰਿਸੀਵ ਕੀਤਾ ਆ, ਤਾਂ ਹਰ ਜਗ੍ਹਾ ਤੇ ਪਰਮੇਸ਼ਵਰ ਤੁਹਾਡੀ ਹਿਫਾਜ਼ਤ ਕਰੂਗੇ। ਆਮੀਨ। ਸੋ ਤੁਸੀਂ ਆਪ ਵੀ ਪ੍ਰਾਰਥਨਾ ਕਰਨੀਆਂ ਆ, ਆਪ ਵੀ ਕਹਿਣਾ ਆ ਪ੍ਰਭੂ ਸਾਡੀ ਰਾਖੀ ਕਰੇ, ਪਰ ਫੇਰ ਵੀ ਖਾਸ ਆ ਉਹਨਾਂ ਸ਼ਬਦਾਂ ਦੇ ਉੱਤੇ ਜਿਹੜੇ ਪਰਮੇਸ਼ਵਰ ਦੇ ਜਨ ਦੇ ਰਾਹੀਂ ਬੋਲੇ ਜਾਣੇ ਆ। ਆਮੀਨ। ਸੋ ਬਰਕਤ ਲੈਣ ਦੀ ਖੁਆਇਸ਼ ਤਾਂ ਹਰੇਕ ਕਿਸੇ ਦੇ ਮਨ ਵਿੱਚ ਹੁੰਦੀ ਆ, ਔਰ ਕਿੰਨੀ ਜ਼ਿਆਦਾ ਹੁੰਦੀ ਆ, ਆਪਣੇ ਘਰ 'ਚ ਕੋਈ ਛਿੱਕ ਵੀ ਮਾਰ ਦੇਵੇ, ਆਪਾਂ ਪਿੱਛੇ ਕਹਿੰਦੇ ਗॉड ਬਲੈਸ you, ਹਨਾ? ਸੋ ਆਪਾਂ ਜਦੋਂ ਖਾਣਾ ਖਾਂਦੇ ਤੇ ਆਪਾਂ ਕੀ ਕਹਿੰਦੇ? ਪ੍ਰਭੂ, ਸਾਡੇ ਭੋਜਨ ਤੇ ਪਾਣੀ ਦੇ ਉੱਤੇ ਬਰਕਤ ਦੇ। ਜਦੋਂ ਪ੍ਰਾਰਥਨਾ ਕਰਦੇ, ਪ੍ਰਭੂ, ਸਾਡੇ ਪਰਿਵਾਰ ਉੱਤੇ ਬਰਕਤ ਦੇ। ਜਦੋਂ ਆਪਾਂ ਕੰਮ ਕਰਦੇ, ਪ੍ਰਭੂ, ਸਾਡੇ ਕੰਮ ਉੱਤੇ ਬਰਕਤ ਦੇ। ਜਦੋਂ ਆਪਾਂ ਪੈਸਿਆਂ ਨੂੰ ਹੱਥ ਪਾਉਂਦੇ, ਪ੍ਰਭੂ, ਸਾਡੇ ਪੈਸੇ ਉੱਤੇ। ਤਾਂ ਸਭ ਦੀ ਚਾਹਤ ਆ ਕਿ ਉਹਨਾਂ ਦੀ ਹਰੇਕ ਚੀਜ਼ ਦੇ ਵਿੱਚ ਬਰਕਤ ਹੋਏ। ਹਾਲੇਲੂਇਆ। ਔਰ ਪਰਮੇਸ਼ਵਰ ਦੀ ਵੀ ਚਾਹਤ ਆ ਕਿ ਤੁਹਾਡੀ ਹਰੇਕ ਚੀਜ਼ ਦੇ ਵਿੱਚ ਬਰਕਤ ਹੋਵੇ। ਔਰ ਸਭ ਤੋਂ ਵੱਡੀ ਬਰਕਤ ਪਤਾ ਕੀ ਆ? ਪਰਮੇਸ਼ਵਰ ਆਪਣਾ ਚਿਹਰਾ ਸਾਡੇ ਵੱਲ ਫੇਰੇ ਤੇ ਸਾਨੂੰ ਸ਼ਾਂਤੀ ਦੇਵੇ। ਇਹ ਸਭ ਤੋਂ ਵੱਡੀ ਬਰਕਤ ਆ। ਜੇ ਪਰਮੇਸ਼ਵਰ ਦਾ ਚਿਹਰਾ ਸਾਡੇ ਵੱਲ ਨੂੰ ਆ ਔਰ ਉਹ ਪ੍ਰਭੂ ਨੇ ਤੱਕਿਆ ਆ ਕਿ ਉਹ ਸਾਨੂੰ ਸ਼ਾਂਤੀ ਦੇਣ, ਇਹਦੇ ਤੋਂ ਵੱਡੀ ਬਰਕਤ ਕੋਈ ਹੈ ਹੀ ਨਹੀਂ। ਕਿਉਂਕਿ ਜੇ ਅਸੀਂ ਉਦਾਸ ਆ, ਪ੍ਰਭੂ ਦਾ ਚਿਹਰਾ ਸਾਡੇ ਵੱਲ ਆ, ਉਹਨੇ ਦੇਖ ਲਿਆ ਮੇਰੇ ਨਿਆਣੇ ਉਦਾਸ ਆ, ਉਹਨੇ ਉਦੋਂ ਹੀ ਸ਼ਾਂਤੀ ਦੇ ਦੇਣੀ ਆ। ਜੇ ਅਸੀਂ ਭੁੱਖੇ ਆ, ਪ੍ਰਭੂ ਦਾ ਚਿਹਰਾ ਸਾਡੇ ਵੱਲ, ਉਹਨੇ ਦੇਖਿਆ ਮੇਰੇ ਨਿਆਣੇ ਭੁੱਖੇ ਆ, ਉਹਨੇ ਸਾਨੂੰ ਰਜਾਉਣਾ ਤੇ ਉਦੋਂ ਹੀ ਸ਼ਾਂਤੀ ਆ ਜਾਣੀ ਆ। ਜੇ ਉਹਦਾ ਚਿਹਰਾ ਸਾਡੇ ਵੱਲ, ਉਹਨੇ ਸਾਨੂੰ ਰੋਂਦਿਆਂ ਹੋਇਆਂ ਦੇਖਿਆ, ਉਹਨੇ ਉਦੋਂ ਹੀ ਖੁਸ਼ੀ ਦਾ ਮਸਹ ਭੇਜਣਾ, ਉਹਨੇ ਸਾਨੂੰ ਹਸਾ ਦੇਣਾ ਤੇ ਸਾਨੂੰ ਸ਼ਾਂਤੀ ਆ ਜਾਣੀ ਆ। ਹਾਲੇਲੂਇਆ। ਜੇ ਉਹਨੇ ਦੇਖਿਆ ਮੁਸੀਬਤ ਦੇ ਵਿੱਚ ਆ ਮੇਰੇ ਨਿਆਣੇ, ਉਹਨੇ ਉਦੋਂ ਹੀ ਹੱਥ ਵਧਾ ਕੇ ਕੱਢ ਲੈਣਾ ਤੇ ਸਾਨੂੰ ਸ਼ਾਂਤੀ ਆ ਜਾਣੀ ਆ। ਸੋ ਸਭ ਤੋਂ ਸੁਪਰੀਮ ਬਲੇਸਿੰਗ ਕਿਹੜੀ ਆ? ਕਿ ਯਹੋਵਾ ਆਪਣਾ ਚਿਹਰਾ ਸਾਡੇ ਵੱਲ ਨੂੰ ਫੇਰੇ, ਹਾਲੇਲੂਇਆ, ਤੇ ਆਪਣੀ ਸ਼ਾਂਤੀ ਸਾਨੂੰ ਦੇਵੇ। ਸੋ ਜਰੂਰ ਪ੍ਰਭੂ ਤੋਂ ਮੰਗਿਆ ਕਰੋ ਕਿ ਪ੍ਰਭੂ, ਤੇਰਾ ਚਿਹਰਾ ਸਦਾ ਹੀ ਸਾਡੇ ਵੱਲ ਤੱਕਦਾ ਰਵੇ। ਹਾਲੇਲੂਇਆ। ਤੇ ਅਸੀਂ ਪਰਮੇਸ਼ਵਰ ਦੇ ਚਿਹਰੇ ਨੂੰ ਤੱਕਦੇ ਰਹੀਏ। ਪਰ ਇਹਨਾਂ ਆਇਤਾਂ ਦੇ ਵਿੱਚ ਇੱਕ ਖਾਸ ਚੀਜ਼ ਕੀ ਦੇਖੀ? ਸਭ ਤੋਂ ਪਹਿਲਾਂ ਪਰਮੇਸ਼ਵਰ ਦਾ ਨਾਮ ਆ ਯਹੋਵਾ। ਸੋ ਕੋਈ ਵੀ ਬਰਕਤ ਪਰਮੇਸ਼ਵਰ ਤੋਂ ਬਿਨਾਂ ਪੂਰੀ ਨਹੀਂ ਆ। ਉਹੀ ਚੀਜ਼ ਸਾਡੀ ਜ਼ਿੰਦਗੀ 'ਚ ਸੰਪੂਰਨ ਆ, ਉਹੀ ਚੀਜ਼ ਸਾਡੀ ਜ਼ਿੰਦਗੀ ਦੇ ਵਿੱਚ ਲਾਹੇਵੰਦ ਆ ਜਿਹਦੇ ਵਿੱਚ ਪਰਮੇਸ਼ਵਰ ਦੀ ਪ੍ਰੈਜ਼ੈਂਸ ਸ਼ਾਮਲ ਆ। ਜੇ ਤੰਦਰੁਸਤੀ ਆ, ਤੁਸੀਂ ਦਵਾਈ ਖਾ ਕੇ ਕਿੰਨਾ ਚਿਰ ਆਰਾਮ ਲੈ ਸਕਦੇ ਆ? ਟੈਂਪਰੇਰੀ ਰਿਲੀਫ ਆ। ਕਈਆਂ ਨੂੰ ਸਿਰ ਪੀੜ ਦੀ, ਬਦਨ ਦਰਦ ਦੀ ਪ੍ਰੋਬਲਮ ਹੁੰਦੀ ਆ, ਬਹੁਤ ਦਰਦਾਂ ਪੈਂਦੀਆਂ ਰਹਿੰਦੀਆਂ। ਫਿਰ ਉਹ ਕੀ ਕਹਿੰਦੇ, ਜਿੰਨਾ ਚਿਰ ਗੋਲੀ ਅਸਰ ਕਰਦੀ ਆ, 3-4 ਘੰਟੇ ਆਰਾਮ ਆਉਂਦਾ, ਫੇਰ ਦਰਦਾਂ ਪੈਣ ਲੱਗ ਜਾਂਦੀਆਂ ਆ। ਕਿਉਂਕਿ ਗੋਲੀ ਦੇ ਵਿੱਚ ਉਹਦਾ ਸਾਲਟ ਆ, ਉਹਦਾ ਕੈਮੀਕਲ ਆ, ਪਰ ਪਰਮੇਸ਼ਵਰ ਦੀ ਪ੍ਰੈਜ਼ੈਂਸ ਨਹੀਂ ਆ। ਪਰ ਜਦੋਂ ਸ਼ਿਫਾ ਪਰਮੇਸ਼ਵਰ ਦੇ ਵੱਲੋਂ ਆ, ਫਿਰ ਉਹ ਸ਼ਿਫਾ ਐਵਰਲਾਸਟਿੰਗ ਆ। ਹਾਲੇਲੂਇਆ। ਔਰ ਫਿਰ ਉੱਥੇ ਪਾਣੀ ਵੀ ਕੰਮ ਕਰ ਜਾਂਦਾ ਆ, ਉੱਥੇ ਤੇਲ ਵੀ ਕੰਮ ਕਰ ਜਾਂਦਾ। ਕਿਉਂ? ਕਿਉਂਕਿ ਉਹਦੇ ਵਿੱਚ ਪ੍ਰੈਜ਼ੈਂਸ ਕਿਹਦੀ ਆ? ਪਰਮੇਸ਼ਵਰ ਦੀ। ਅੱਜ ਵੀ ਤੁਸੀਂ ਹੀਲਿੰਗ ਵਾਟਰ ਦੀਆਂ ਟੈਸਟੀਮਨੀ ਸੁਣੀਆਂ, ਹੀਲਿੰਗ ਆਇਲ ਦੀਆਂ ਟੈਸਟੀਮਨੀ ਸੁਣੀਆਂ। ਅਸਲ ਵਿੱਚ ਉਹ ਤੇਲ ਤੇ ਪਾਣੀ ਆ, ਪਰ ਕਿਉਂ ਇੰਨਾ ਵੱਡਾ ਕੰਮ ਹੋ ਗਿਆ ਕਿ ਗਵਾਹੀ ਦੇਣ ਵਾਲੀ ਗੱਲ ਬਣ ਗਈ? ਕਿਉਂਕਿ ਉਹਦੇ ਅੰਦਰ ਪਰਮੇਸ਼ਵਰ ਦੀ ਪ੍ਰੈਜ਼ੈਂਸ ਆ ਗਈ, ਉਹਦੇ ਨਾਮ ਦੀ ਹਜ਼ੂਰੀ ਆ ਗਈ ਉਹਦੇ ਅੰਦਰ, ਰਾਈਟ? ਤੇ ਫਿਰ ਗਵਾਹੀਆਂ ਬਣ ਗਈਆਂ। ਅਗਰ ਤੁਸੀਂ ਜ਼ੂਮ ਪਰਿਵਾਰ ਦੇ ਮੈਂਬਰ ਹੋ ਤਾਂ ਜ਼ੂਮ ਫੈਮਿਲੀ ਦੀਆਂ ਤੁਸੀਂ ਜਿਹੜੀਆਂ ਟੈਸਟੀਮਨੀਜ਼ ਸੁਣੋਗੇ, ਐਵਰੀ ਡੇ ਹੀਲਿੰਗ ਵਾਟਰ ਉਹਦੇ ਵਿੱਚ ਇਨਕਲੂਡ ਆ। ਉਹ ਕਹਿਣਗੇ ਜੀ ਅਸੀਂ ਜਦੋਂ ਤੋਂ ਹੀਲਿੰਗ ਵਾਟਰ ਲੈਣਾ ਸ਼ੁਰੂ ਕੀਤਾ, ਸਾਡਾ ਆਹ ਵਾਲਾ ਦੁੱਖ ਛੱਡ ਕੇ ਚਲੇ ਗਿਆ, ਇੰਨੇ ਸਾਲਾਂ ਤੋਂ ਇਦਾਂ ਸੀ, ਸਾਡੇ ਆਪਰੇਸ਼ਨ ਕੈਂਸਲ ਹੋ ਗਏ, ਹੋਰ ਬਹੁਤ ਚੀਜ਼ਾਂ ਜਿਹੜੀਆਂ ਆ ਬਹੁਤ ਚੰਗੀਆਂ ਪਰਮੇਸ਼ਵਰ ਨੇ ਕਰ ਦਿੱਤੀਆਂ। ਕਿਉਂ? ਕਿਉਂਕਿ ਜਿੰਨੀ ਵਾਰੀ ਪਾਣੀ ਪੀਣਾ ਉਹਨਾਂ ਨੇ ਕਹਿਣਾ ਪਰਮੇਸ਼ਵਰ ਸਾਡੇ ਉੱਤੇ ਦਇਆ ਕਰੇ, ਪਰਮੇਸ਼ਵਰ ਸਾਡੇ ਉੱਤੇ ਦਇਆ ਕਰੇ, ਪਰਮੇਸ਼ਵਰ ਦੀ ਦਇਆ ਨਾਲ ਅਸੀਂ ਚੰਗੇ ਹੋ ਰਹੇ, ਪਰਮੇਸ਼ਵਰ ਦੀ ਦਇਆ ਨਾਲ ਅਸੀਂ ਬਰਕਤ ਪਾ ਰਹੇ, ਪਰਮੇਸ਼ਵਰ ਦੀ ਦਇਆ ਨਾਲ ਅਸੀਂ ਗਵਾਹੀ ਨਾਲ ਆ ਰਹੇ, ਪਰਮੇਸ਼ਵਰ ਦੀ ਦਇਆ ਨਾਲ ਅਸੀਂ ਅੱਗੇ ਵਧਦੇ ਜਾ ਰਹੇ। ਤਾਂ ਉਹ ਪ੍ਰੈਜ਼ੈਂਸ ਕਿਹਦੀ ਲੈ ਰਹੇ ਆ? ਪਰਮੇਸ਼ਵਰ ਦੀ। ਇਸੇ ਲਈ ਅਦਭੁਤ ਰੀਤੀ ਦੇ ਨਾਲ ਕੰਮ ਹੋ ਰਹੇ ਆ ਔਰ ਸਪੀਡ ਰਿਕਵਰੀ ਹੋ ਰਹੀ ਉਹਨਾਂ ਦੀਆਂ ਸਭ ਚੀਜ਼ਾਂ ਦੀ। ਪਰਮੇਸ਼ਵਰ ਦੀ ਪ੍ਰੈਜ਼ੈਂਸ ਤੋਂ ਬਿਨਾ ਕੋਈ ਵੀ ਬਰਕਤ ਲੌਂਗ ਲਾਸਟਿੰਗ ਨਹੀਂ ਆ, ਪਰ ਜਿੱਥੇ ਪਰਮੇਸ਼ਵਰ ਦੀ ਪ੍ਰੈਜ਼ੈਂਸ ਆ ਉਹ ਲੌਂਗ ਲਾਸਟਿੰਗ ਨਹੀਂ, ਐਵਰ ਲਾਸਟਿੰਗ ਆ, ਉਹ ਹਮੇਸ਼ਾ ਦੀ ਆ, ਸਦੀਪਕ ਆ ਉਹ ਬਰਕਤ, ਔਰ ਕੋਈ ਤੁਹਾਡੇ ਤੋਂ ਉਸ ਬਰਕਤ ਨੂੰ ਖੋ ਨਹੀਂ ਸਕਦਾ। ਆਮੀਨ। ਬਿਵਸਥਾ ਸਾਰ ਦੀ ਕਿਤਾਬ ਉਹਦਾ 31 ਨੰਬਰ ਅਧਿਆਏ ਤੇ ਉਹਦੀ 8 ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਦੇ ਆ, ਇਦਾਂ ਲਿਖਿਆ ਆ, ਯਹੋਵਾ ਉਹ ਹੈ ਜੋ ਤੁਹਾਡੇ ਅੱਗੇ ਅੱਗੇ ਜਾਂਦਾ ਹੈ, ਤੇਰੇ ਨਾਲ ਹੋਵੇਗਾ, ਉਹ ਤੈਨੂੰ ਨਾ ਛੱਡੇਗਾ ਅਤੇ ਨਾ ਤਿਆਗੇਗਾ, ਨਾ ਡਰੀਂ ਅਤੇ ਨਾ ਓਦਰੀਂ। ਹਾਲੇਲੂਇਆ, ਪ੍ਰਭੂ ਦੀ ਵਡਿਆਈ ਹੋਵੇ। ਸੋ ਯਹੋਵਾ ਕੌਣ ਆ? ਜਿਹੜਾ ਤੁਹਾਡੇ ਅੱਗੇ ਅੱਗੇ ਚੱਲੇਗਾ। Wherever you go, ਪਰਮੇਸ਼ਵਰ ਤੁਹਾਡੇ ਤੋਂ ਮੋਹਰੇ ਆ। ਜਿੱਥੇ ਵੀ ਤੁਸੀਂ ਜਾਓਗੇ ਪਰਮੇਸ਼ਵਰ ਤੁਹਾਡੇ ਅੱਗੇ ਆ। ਹਾਲੇਲੂਇਆ। ਸੋ ਯਹੋਵਾ ਉਹ ਹੈ ਜੋ ਤੁਹਾਡੇ ਅੱਗੇ ਅੱਗੇ ਚੱਲੇਗਾ, ਉਹ ਤੁਹਾਨੂੰ ਛੱਡ ਕੇ ਨਹੀਂ ਜਾਏਗਾ ਕਿ ਹੁਣ ਤਾਂ ਬਹੁਤ ਔਖਾ ਥਾਂ ਆ, ਹੁਣ ਆਪੇ ਹੀ ਤੁਸੀਂ ਜਾਓ, ਮੈਂ ਕੀ ਕਰਾਂ। ਪਰ ਵਚਨ 'ਚ ਲਿਖਿਆ ਤੁਹਾਡੇ ਅੱਗੇ ਅੱਗੇ ਚੱਲੇਗਾ। ਜਦੋਂ ਪਿਤਾ ਅੱਗੇ ਅੱਗੇ ਚੱਲਦਾ ਨਾ, ਫਿਰ ਪੁੱਤ ਨੂੰ ਡਰ ਨਹੀਂ ਲੱਗਦਾ। ਕਹਿੰਦਾ ਜੇ ਮੇਰਾ ਪਿਓ ਇੱਥੇ ਚਲੇ ਗਿਆ ਜਾਂ ਮੈਂ ਵੀ ਚਲੇ ਜਾਣਾ ਆ, ਤੇ ਜੇ ਮੈਂ ਡਿੱਗਣ ਵੀ ਲੱਗਾ ਬਾਪੂ ਹੈਗਾ ਨਾ ਨਾਲ, ਬਾਂਹ ਫੜ ਲੈਣੀ ਆ ਇਹਨੇ। ਹਾਲੇਲੂਇਆ। ਤੁਹਾਡਾ ਬਾਪੂ ਹੈਗਾ ਨਾਲ ਕਿ ਨਹੀਂ? ਯਹੋਵਾ ਸਾਡਾ ਬਾਪੂ ਆ। ਹਾਲੇਲੂਇਆ। ਉਹ ਸਾਡਾ ਪਿਤਾ ਆ, ਉਹ ਸਾਡਾ ਬਜ਼ੁਰਗੀ ਦਾ ਪਰਮੇਸ਼ਵਰ ਆ।
ਤਾਂ ਤੁਸੀਂ ਜਿੱਥੇ ਵੀ ਜਾਓਗੇ, ਉਹ ਤੁਹਾਡੇ ਅੱਗੇ ਅੱਗੇ ਚੱਲੇਗਾ। ਹਾਲੇਲੂਇਆ। ਉਹ ਤੁਹਾਡੇ ਨਾਲ ਹੋਏਗਾ। ਔਰ ਲਿਖਿਆ, ਉਹ ਤੁਹਾਨੂੰ ਨਾ ਛੱਡੇਗਾ। ਮੁਸੀਬਤ ਦੇ ਵੇਲੇ 'ਚ ਉਹ ਤੁਹਾਨੂੰ ਇਕੱਲਿਆਂ ਨੂੰ ਛੱਡ ਕੇ ਨਹੀਂ ਜਾਏਗਾ, ਉਹ ਤੁਹਾਡੇ ਨਾਲ ਹੋਏਗਾ ਉਸ ਜਗ੍ਹਾ ਤੇ ਅਤੇ ਨਾ ਤਿਆਗੇਗਾ। ਨਾ ਡਰੀਂ, ਨਾ ਓਦਰੀਂ। ਡਰਨਾ ਨਹੀਂ ਕਿਸੇ ਮੁਸੀਬਤ ਤੋਂ, ਕਿਸੇ ਬਿਮਾਰੀ ਤੋਂ, ਕਿਸੇ ਦੁੱਖ ਤੋਂ, ਪਰੇਸ਼ਾਨੀ ਤੋਂ। ਕਿਸੇ ਨੇ ਕੋਈ ਉਦਾਸ ਕਰਨ ਵਾਲੀ ਗੱਲ ਕਹਿ ਦਿੱਤੀ, ਉਦਾਸ ਹੋਣ ਦੀ ਜ਼ਰੂਰਤ ਨਹੀਂ, ਓਦਰਨਾ ਨਹੀਂ, ਕਿਉਂਕਿ ਤੁਹਾਡੇ ਪਰਮੇਸ਼ਵਰ ਨੇ ਤੁਹਾਨੂੰ ਛੱਡਿਆ ਨਹੀਂ। ਹਾਲੇਲੂਇਆ। ਉਹ ਤੁਹਾਡੇ ਨਾਲ ਆ ਤੇ ਜਿਹਦੇ ਨਾਲ ਪਰਮੇਸ਼ਵਰ ਆ, ਉਹ ਭੁੱਖਾ ਨਹੀਂ ਮਰਦਾ। ਜਿਹਦੇ ਨਾਲ ਪਰਮੇਸ਼ਵਰ ਆ, ਬਿਮਾਰੀ ਉਹਨੂੰ ਮਾਰ ਨਹੀਂ ਸਕਦੀ। ਜਿਹਦੇ ਨਾਲ ਪਰਮੇਸ਼ਵਰ ਆ, ਵੈਰੀ ਉਹਨੂੰ ਹਰਾ ਨਹੀਂ ਸਕਦਾ। ਜਿਹਦੇ ਨਾਲ ਪਰਮੇਸ਼ਵਰ ਆ, ਕੋਈ ਵੀ ਦੁਸ਼ਟ ਦੀ ਸ਼ਕਤੀ ਉਹਦੇ ਉੱਤੇ ਹਾਵੀ ਨਹੀਂ ਹੋ ਸਕਦੀ। ਤੁਹਾਡਾ ਪਰਮੇਸ਼ਵਰ ਤੁਹਾਡੇ ਨਾਲ ਆ, ਫਿਰ ਤੁਸੀਂ ਫਤਿਹਮੰਦ ਲੋਕੀ ਹੋ। ਹਾਲੇਲੂਇਆ। ਤੁਸੀਂ ਆਪਣੀ ਫਤਿਹ ਦੇ ਲਈ ਜੋ ਪਰਮੇਸ਼ਵਰ ਨੇ ਦਿੱਤੀ, ਜ਼ਬਰਦਸਤ ਰੀਤੀ ਨਾਲ ਧੰਨਵਾਦ ਕਰੋ ਪਰਮੇਸ਼ਵਰ ਦਾ ਤਾੜੀ ਲਗਾ ਕੇ ਔਰ ਕਹੋ, ਪਰਮੇਸ਼ਵਰ, ਧੰਨਵਾਦ ਕਰਦੇ ਆ, ਤੁਸੀਂ ਸਾਨੂੰ ਸਦਾ ਦੀ ਫਤਿਹ ਦਿੱਤੀ ਆ, ਕਿਉਂਕਿ ਤੁਸੀਂ ਸਾਡੇ ਫਤਿਹਮੰਦ ਪਰਮੇਸ਼ਵਰ ਆ। ਅਸੀਂ ਬਿਮਾਰੀਆਂ ਉੱਤੇ ਫਤਿਹ ਪਾ ਚੁੱਕੇ ਯਿਸੂ ਦੇ ਨਾਮ 'ਚ। ਅਸੀਂ ਸ਼ੈਤਾਨ ਦੀ ਸਾਰੀ ਸ਼ਕਤੀ ਉੱਤੇ ਫਤਿਹ ਪਾ ਚੁੱਕੇ ਯਿਸੂ ਜੀ ਦੇ ਨਾਮ ਦੇ ਵਿੱਚ। ਅਸੀਂ ਹਰੇਕ ਪਰੇਸ਼ਾਨੀ ਦੇ ਉੱਤੇ ਫਤਿਹ ਪਾ ਚੁੱਕੇ ਯਿਸੂ ਮਸੀਹ ਦੇ ਨਾਮ 'ਚ। ਅਸੀਂ ਗਰੀਬੀ ਦੇ ਉੱਤੇ ਫਤਿਹ ਪਾ ਚੁੱਕੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਅਸੀਂ ਦੁੱਖਾਂ ਦੇ ਉੱਤੇ ਫਤਿਹ ਪਾ ਚੁੱਕੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਕਿਉਂਕਿ ਸਾਡਾ ਪਰਮੇਸ਼ਵਰ ਫਤਿਹ ਦਾ ਪਰਮੇਸ਼ਵਰ ਹੈ। ਹਾਲੇਲੂਇਆ, ਹਾਲੇਲੂਇਆ। ਤੁਸੀਂ ਡਰਨਾ ਨਹੀਂ। ਜੇ ਕਿਸੇ ਨੂੰ ਹਨੇਰੇ ਤੋਂ, ਕਿੰਨਿਆਂ ਨੂੰ ਹਨੇਰੇ ਤੋਂ ਡਰ ਲੱਗਦਾ? ਸੱਚੀ ਸੱਚੀ ਹੱਥ ਖੜੇ ਕਰਕੇ ਦੱਸ ਦਿਓ। ਓਕੇ, ਕੋਈ ਚੱਕਰ ਨਹੀਂ। ਪ੍ਰਭੂ ਨੇ ਕਿਹਾ, ਮੈਂ ਜਗਤ ਦਾ ਚਾਨਣ ਆ। ਅੱਜ ਤੁਸੀਂ ਹਨੇਰੇ ਵਿੱਚ ਜਾ ਕੇ ਖਲੋ ਜਿਓ ਤੇ ਤੁਸੀਂ ਕਹੋ, ਪਰਮੇਸ਼ਵਰ ਮੇਰੇ ਨਾਲ ਆ, ਮੈਂ ਡਰਾਂਗਾ ਨਹੀਂ, ਮੈਂ ਓਦਰਾਂਗਾ ਨਹੀਂ, ਪਰਮੇਸ਼ਵਰ ਨੇ ਮੇਰਾ ਸੱਜਾ ਹੱਥ ਫੜਿਆ ਆ। ਫਿਰ ਤੁਸੀਂ ਦੇਖਿਓ, ਇਦਾਂ ਬੋਲ ਕੇ ਤੁਹਾਨੂੰ ਦੁਬਾਰਾ ਡਰ ਲੱਗਦਾ ਆ? ਚੈੱਕ ਕਰਿਓ, ਤੁਹਾਨੂੰ ਡਰ ਨਹੀਂ ਲੱਗਣਾ। ਜਿਹਨੂੰ ਵੀ ਡਰ ਲੱਗਦਾ ਹਨੇਰੇ ਵਿੱਚ ਜਾਣ ਤੋਂ, ਕੱਲਿਆਂ ਕਮਰੇ ਵਿੱਚ ਬਹਿਣ ਤੋਂ ਡਰ ਲੱਗਦਾ, ਸਟੋਰ ਰੂਮ 'ਚ ਜਾਣ ਤੋਂ ਡਰ ਲੱਗਦਾ, ਹਨੇਰਾ ਜਾਂ ਵਿਹੜੇ 'ਚ ਨਹੀਂ ਜਾਂਦੇ, ਗਲੀ ਵਿੱਚ ਨਹੀਂ ਨਿਕਲਦੇ, ਡਰ ਲੱਗਦਾ ਵੀ ਕੋਈ ਚੀਜ਼ ਪਿੱਛੇ ਪਿੱਛੇ ਤੁਰੀ ਆਉਂਦੀ ਆ, ਕੋਈ ਉਹਨਾਂ ਨੂੰ ਫੜਨ ਲਈ ਪਿੱਛੇ ਲਾਉਂਦੀ ਆ, ਪੈਰਾਂ ਦੀ ਆਵਾਜ਼ ਸੁਣਾਈ ਦਿੰਦੀ, ਬਹੁਤ ਡਰ ਲੱਗਦਾ ਉਹਨਾਂ ਨੂੰ। ਪਰ ਅੱਜ ਤੋਂ ਆਹ ਬਚਨ ਤੁਸੀਂ ਬੋਲਣਾ ਹੈ, ਕਿਹੜਾ ਵਚਨ ਆ? ਯਹੋਵਾ ਮੇਰੇ ਅੱਗੇ ਅੱਗੇ ਜਾਂਦਾ ਆ, ਯਹੋਵਾ ਮੇਰੇ ਨਾਲ ਨਾਲ ਰਹਿੰਦਾ ਆ, ਉਹ ਮੈਨੂੰ ਛੱਡੇਗਾ ਨਹੀਂ, ਉਹ ਮੈਨੂੰ ਤਿਆਗੇਗਾ ਨਹੀਂ, ਮੈਂ ਡਰਾਂਗਾ ਨਹੀਂ, ਮੈਂ ਓਦਰਾਂਗਾ ਨਹੀਂ। Hallelujah, hallelujah. ਤੁਸੀਂ ਇਕੱਲੇ ਥੋੜੀ ਆ, ਸਵਰਗਦੂਤ ਤਾਂ ਤੁਹਾਡੀ ਰਾਖੀ ਕਰਦੇ ਕਰਦੇ, ਪਰ ਪਰਮੇਸ਼ਵਰ ਤਾਂ ਆਪ ਤੁਹਾਡੇ ਨਾਲ ਆ। ਤੁਸੀਂ ਦੇਖੋ, ਜੇ ਪ੍ਰਧਾਨ ਮੰਤਰੀ ਤੁਹਾਡੇ ਨਾਲ ਹੋਊਗੇ ਤਾਂ ਸੈਨਾ ਤੁਹਾਡੇ ਨਾਲ ਹੀ ਆ। ਹਾਲੇਲੂਇਆ। ਰਖਵਾਲੇ ਤੁਹਾਡੇ ਨਾਲ ਹੀ ਆ। ਸੋ ਉਹ ਰਾਜਿਆਂ ਦਾ ਰਾਜਾ ਮਹਾਨ ਪਰਮੇਸ਼ਵਰ ਆਪ ਸਾਡੇ ਨਾਲ ਆ, ਫਿਰ ਸਾਨੂੰ ਕੋਈ ਵੀ ਚੀਜ਼ ਨਾਸ਼ ਨਹੀਂ ਕਰ ਸਕਦੀ। ਹਾਲੇਲੂਇਆ। ਤੇ ਜੇ ਉਹ ਤੁਹਾਡੇ ਨਾਲ ਆ, ਤੁਸੀਂ ਕਿਸੇ ਕੰਮ 'ਚ ਫੇਲ ਹੋ ਸਕਦੇ ਹੋ? ਕਦੀ ਵਾਸਤੇ ਵੀ ਨਹੀਂ। ਜੇ ਉਹ ਤੁਹਾਡੇ ਨਾਲ ਆ, ਕਿਤੇ ਉਹ ਤੁਹਾਨੂੰ ਨਾ ਹੋ ਸਕਦੀ ਆ? ਪਰ ਫਿਰ ਨਾ ਕਾਹਤੇ ਹੋ ਜਾਂਦੀ ਆ? ਕਈ ਵਾਰੀ ਅਸੀਂ ਉਹਨੂੰ ਘਰੇ ਛੱਡ ਜਾਂਦੇ, ਇਸ ਕਰਕੇ ਅਸੀਂ ਕਹਿੰਦੇ ਨਹੀਂ ਪ੍ਰਭੂ ਜੀ ਆ ਜਾਓ ਚੱਲੀਏ। ਅਸੀਂ ਕਹਿੰਦੇ ਨਹੀਂ ਪ੍ਰਭੂ ਜੀ ਤੁਸੀਂ ਉੱਥੇ ਸਾਰੀ ਡੀਲ ਤੁਸੀਂ ਫਿਕਸ ਕਰਨੀ ਆ, ਪ੍ਰਭੂ ਉੱਥੇ ਮੈਂ ਨਹੀਂ ਬੋਲਣਾ, ਤੁਸੀਂ ਬੋਲਣਾ ਆ। ਪ੍ਰਭੂ ਤੁਸੀਂ ਉਹਦੇ ਦਿਲ ਉੱਤੇ ਆਪਣਾ ਕਬਜ਼ਾ ਕਰ ਲਿਓ, ਆ ਜਾਓ ਚੱਲੀਏ। ਤੁਸੀਂ ਕਿਹਾ ਕਰੋ। ਮੈਂ ਕਿਹਾ ਤੁਸੀਂ ਗਵਾਹੀਆਂ ਦੇ ਨਾਲ ਇਦਾਂ ਆਓਗੇ ਘੁੰਮ ਘੁੰਮ ਕੇ, ਤੁਸੀਂ ਆਪੇ ਹੀ ਹੈਰਾਨ ਹੋਈ ਜਾਣਾ, ਆਹ ਕਿੱਦਾਂ ਹੋ ਗਿਆ, ਆਹ ਕਿੱਦਾਂ ਹੋ ਗਿਆ। ਜਾਂਚ ਸਿੱਖ ਲਓ। ਤੁਸੀਂ ਕਹਿਣਾ ਆ ਆਓ ਪ੍ਰਭੂ ਜੀ ਚੱਲੀਏ, ਆ ਜਾਓ ਮੇਰੇ ਨਾਲ ਹੋਵੋ ਪ੍ਰਭੂ, ਸਾਰੇ ਕੰਮ ਤੁਸੀਂ ਕਰਨੇ ਆ, ਤੁਸੀਂ ਮੇਰੇ ਪਰਮੇਸ਼ਵਰ ਆ, ਤੁਹਾਨੂੰ ਸਾਰਾ ਕੁਝ ਪਤਾ ਆ, ਮੈਨੂੰ ਪਤਾ ਜਦੋਂ ਤੁਸੀਂ ਮੇਰੇ ਨਾਲ ਹੁੰਨੇ ਮੈਂ ਫਤਿਹਮੰਦ ਹੁੰਨਾ ਆ, ਕਿਉਂਕਿ ਫਤਿਹ ਤੁਹਾਡੀ ਆ। ਹਾਲੇਲੂਇਆ। ਤੁਹਾਡਾ ਇੱਕ ਬਹੁਤ ਪਿਆਰਾ ਜਿਹਾ ਰਿਸ਼ਤਾ ਚਾਹੀਦਾ ਆ ਤੁਹਾਡੇ ਪਿਤਾ ਪਰਮੇਸ਼ਵਰ ਦੇ ਨਾਲ, ਤੇ ਜਿੱਦਣ ਤੁਹਾਡਾ ਉਹ ਰਿਸ਼ਤਾ ਬਣ ਗਿਆ, ਮੌਜਾਂ ਹੀ ਮੌਜਾਂ ਲੱਗ ਜਾਣੀਆਂ ਆ। ਹਾਲੇਲੂਇਆ। ਸੋ ਜ਼ਬੂਰਾਂ ਦੀ ਕਿਤਾਬ ਉਹਦਾ 16 ਨੰਬਰ ਅਧਿਆਏ ਤੇ ਉਹਦੀ 11 ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਕਹਿੰਦਾ ਤੂੰ ਮੈਨੂੰ ਜਿਊਣ ਦਾ ਮਾਰਗ ਵਿਖਾਵੇਂਗਾ, ਤੇਰੇ ਹਜ਼ੂਰ ਆਨੰਦ ਦੀ ਭਰਪੂਰੀ ਹੈ, ਤੇਰੇ ਸੱਜੇ ਹੱਥ ਸਦਾ ਖੁਸ਼ੀਆਂ ਹੁੰਦੀਆਂ ਹਨ। ਆਮੇਨ, ਆਮੇਨ, ਹਾਲੇਲੂਇਆ। ਸੋ ਅਸੀਂ ਇਹ ਵਚਨ ਆਪਣੇ ਮੂੰਹ ਤੇ ਚੜਾ ਲੈਣੇ ਆ। ਵਚਨ 'ਚ ਲਿਖਿਆ ਨਾ, ਇਹ ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਕਦੀ ਵੀ ਵੱਖਰੀ ਨਾ ਹੋਵੇ। ਵਚਨ 'ਚ ਲਿਖਿਆ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਲੇਟਦਿਆਂ ਜਿਹੜੇ ਪਰਮੇਸ਼ਵਰ ਦੇ ਵਚਨ ਆ ਉਹ ਮੈਡੀਟੇਟ ਕਰਨੇ, ਮਨਨ ਕਰਨਾ ਉਹਨਾਂ ਦੇ ਉੱਤੇ। ਤਾਂ ਦੇਖੋ ਕਿੰਨਾ ਸੋਹਣਾ ਵਚਨ ਆ।
ਦਾਊਦ ਕਹਿੰਦਾ ਤੂੰ ਮੈਨੂੰ ਜਿਊਣ ਦਾ ਮਾਰਗ ਵਿਖਾਵੇਂਗਾ। ਅਗਰ ਕਿਤੇ ਵੀ ਤੁਹਾਨੂੰ ਕਨਫਿਊਜ਼ਨ ਲੱਗ ਰਹੀ ਆਪਣੀ ਲਾਈਫ ਦੇ ਵਿੱਚ, ਤਾਂ ਤੁਸੀਂ ਕਹੋ, ਪ੍ਰਭੂ ਮੈਨੂੰ ਜਿਊਣ ਦਾ ਮਾਰਗ ਦਿਖਾਓ। ਪ੍ਰਭੂ ਤੁਸੀਂ ਤਾਂ ਮੇਰੇ ਰਾਹ ਦਾ ਚਾਨਣ ਹੋ, ਤੁਹਾਡਾ ਵਚਨ ਮੇਰੇ ਰਾਹ ਦਾ ਚਾਨਣ ਆ, ਮੇਰੇ ਪੈਰਾਂ ਦੇ ਲਈ ਦੀਪਕ ਆ। ਪ੍ਰਭੂ ਮੈਨੂੰ ਜਿਊਣ ਦਾ ਮਾਰਗ ਦਿਖਾਓ। ਤੁਸੀਂ ਦੇਖਿਓ ਥੋੜੇ ਚਿਰ ਬਾਅਦ ਇੱਕ ਵਿਚਾਰ ਤੁਹਾਡੇ ਮਨ ਦੇ ਅੰਦਰ ਪੌਪ ਅਪ ਹੋਣਾ, ਉਤਪੰਨ ਹੋਣਾ ਆ, ਤੇ ਕੀ ਹੋਣਾ? ਉਹ ਜਿਊਣ ਦੇ ਮਾਰਗ ਦਾ ਵਿਚਾਰ ਹੋਊਗਾ। ਕਿਸੇ ਨੇ ਆਣ ਕੇ ਤੁਹਾਨੂੰ ਇੰਨੀ ਨੇਕ ਸਲਾਹ ਦੇ ਦੇਣੀ, ਤੁਹਾਨੂੰ ਉਹ ਸੁਣਦਿਆਂ ਹੀ ਪਤਾ ਲੱਗ ਜਾਣਾ ਕਿ ਯੈਸ, ਇਹ ਪਰਮੇਸ਼ਵਰ ਨੇ ਮੇਰੀ ਪ੍ਰਾਰਥਨਾ ਦਾ ਉੱਤਰ ਭੇਜਿਆ ਆ। ਪਰ ਕਦੋਂ ਹੋਊਗਾ? ਜਦੋਂ ਤੁਸੀਂ ਕਹੋਗੇ ਪ੍ਰਭੂ ਮੈਨੂੰ ਜਿਊਣ ਦਾ ਮਾਰਗ ਵਿਖਾ। ਆਪਾਂ ਕਹਿੰਦੇ ਨਹੀਂ, ਪਰ ਸਿੱਧਾ ਮੂੰਹ ਫੁਲਾ ਕੇ ਬਹਿ ਜਾਂਦੇ ਆ, ਅਸੀਂ ਤਾਂ ਚਰਚ ਨੂੰ ਜਾਂਦੇ ਆ ਫਿਰ ਵੀ ਘਾਟੇ ਤੇ ਘਾਟੇ ਪਈ ਜਾਂਦੇ ਆ, ਅਸੀਂ ਤਾਂ ਚਰਚ ਨੂੰ ਜਾਂਦੇ ਆ ਫਿਰ ਵੀ ਪੈਸੇ ਦਵਾਈਆਂ ਤੇ ਲੱਗੀ ਜਾਂਦੇ। ਨਾ ਚਰਚ ਵਾਲੇ ਤੁਹਾਨੂੰ ਇਹ ਕਹਿੰਦੇ ਵੀ ਤੁਸੀਂ ਰੱਬ ਦਾ ਨਾਂ ਨਾ ਲਿਓ। ਤੁਹਾਨੂੰ ਤਾਂ ਚਰਚ 'ਚ ਕਿਹਾ ਜਾਂਦਾ ਭਾਈ ਪ੍ਰਾਰਥਨਾ ਕਰੋ, ਪਰਮੇਸ਼ਵਰ ਦੀ ਆਗਿਆਕਾਰੀ ਕਰੋ, ਵਚਨਾਂ ਦੀ ਅਧੀਨਗੀ ਕਰੋ, ਤੇ ਤੁਸੀਂ ਬਰਕਤਾਂ ਤੇ ਬਰਕਤਾਂ ਪਾਓਗੇ। ਹੁਣ ਜੇ ਤੁਸੀਂ ਪ੍ਰਾਰਥਨਾ ਨਹੀਂ ਕਰੋਗੇ, ਤੁਸੀਂ ਸਮੇਂ ਸਿਰ ਚਰਚ ਨਹੀਂ ਆਓਗੇ, ਤਾਂ ਫਿਰ ਕੌਣ ਜ਼ਿੰਮੇਵਾਰ ਹੈ ਉਹਨਾਂ ਘਾਟਿਆਂ ਦੇ ਲਈ? ਤੁਸੀਂ ਖੁਦ। ਸੋ ਜ਼ਰੂਰੀ ਆ। ਮੈਂ ਬਹੁਤ ਹੈਰਾਨ ਆ, ਥੋੜੀ ਦੇਰ ਪਹਿਲਾਂ ਹੀ ਮੈਂ ਸਕਰੀਨ ਦੇ ਵਿੱਚ ਦੇਖਿਆ ਬਹੁਤ ਸਾਰੇ ਲੋਕ ਇਸ ਵੇਲੇ ਆ ਰਹੇ ਆ ਚਰਚ ਨੂੰ। ਹੁਣ ਜੇ ਆਪਣੇ ਦਿਲ ਦੇ ਅੰਦਰ ਪਿਆਰ ਹੀ ਹੈ ਨਹੀਂਗਾ ਪ੍ਰਭੂ ਦੇ ਲਈ, ਇੱਜ਼ਤ ਹੀ ਹੈ ਨਹੀਂਗੀ ਪ੍ਰਭੂ ਦੇ ਲਈ, ਤੇ ਫੇਰ ਆਪਾਂ ਕਿੱਦਾਂ ਦੀ ਬਰਕਤ ਲੈ ਲੂੰਗੇ ਉਹਦੇ ਕੋਲੋਂ? ਉਹ ਦਿਲਾਂ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ ਆ। ਤੁਹਾਡਾ ਟਾਈਮ ਨਾਲ ਆਉਣਾ ਪਰਮੇਸ਼ਵਰ ਨੂੰ ਆਦਰ ਦੇਣਾ ਆ ਕਿ ਪ੍ਰਭੂ ਅਸੀਂ ਪੂਰੇ ਟਾਈਮ ਦੇ ਨਾਲ ਆਏ ਆ, ਕਿਉਂਕਿ ਪ੍ਰਭੂ ਜੀ ਅਸੀਂ ਤੁਹਾਨੂੰ ਆਨਰ ਕਰਦੇ ਆ, ਅਸੀਂ ਤੁਹਾਡੀ ਇੱਜ਼ਤ ਕਰਦੇ ਆ। ਜੇ ਤੁਹਾਡਾ ਕੋਈ ਜ਼ਰੂਰੀ ਕੰਮ ਆ ਤੇ ਉੱਥੇ ਅਫਸਰ ਨੇ ਬਹਿਣਾ ਆ 9 ਵਜੇ, ਤੇ ਬਹੁਤ ਸਾਰੇ ਲੋਕੀ ਯੂਜ਼ਲੀ ਕੀ ਕਰਦੇ, 8 ਵਜੇ ਹੀ ਪਹੁੰਚ ਜਾਂਦੇ, ਕਹਿਣਾ ਛੇਤੀ ਵਾਰੀ ਆ ਜਾਵੇ, ਆਪਾਂ ਪਹਿਲਾਂ ਹੀ ਪਹੁੰਚ ਜਾਣਾ, ਇਹ ਨਾ ਹੋਵੇ ਉਹ ਬਹਿ ਕੇ ਉੱਠ ਜਾਵੇ, ਰਾਈਟ? ਜਹਾਜ਼ ਫੜਨਾ ਹੋਵੇ ਤਾਂ 3 ਘੰਟੇ ਪਹਿਲਾਂ ਉੱਥੇ ਪਹੁੰਚਣਾ ਆ ਔਰ 1 ਘੰਟਾ ਮਾਰਜਨ ਵੀ ਲੈ ਕੇ ਜਾਣਾ, ਇਹ ਨਾ ਹੋਵੇ ਰਾਹ 'ਚ ਕੋਈ ਅਬੀ ਨਬੀ ਹੋ ਜਾਵੇ, ਰੁਕਣਾ ਪੈ ਜਾਵੇ ਤੇ ਕਿਤੇ ਲੇਟ ਨਾ ਹੋ ਜਾਈਏ। ਜਿੰਨਾ ਚੀਜ਼ਾਂ ਦੇ ਲਈ ਤੁਹਾਡੇ ਮਨ 'ਚ ਉਤਸ਼ਾਹ ਆ ਨਾ, ਤੁਸੀਂ ਟਾਈਮ ਨਾਲ ਪਹੁੰਚਦੇ ਆ, ਫਿਰ ਮੈਟਰ ਨਹੀਂ ਕਰਦਾ ਕਿ ਉਹ ਸੋਮਵਾਰ, ਮੰਗਲਵਾਰ, ਬੁੱਧਵਾਰ ਕਿਹੜਾ ਦਿਨ ਆ। ਮੈਂ ਕੈਨੇਡਾ ਦੇ ਵਿੱਚ ਇੱਕ ਚਰਚ ਨੂੰ ਗਈ ਔਰ ਉਹ ਪਾਸਟਰ ਜੀ, he is very young pastor actually, ਮਸੀਂ 30-32 ਸਾਲ ਉਹਨਾਂ ਦੀ ਉਮਰ ਆ, ਤੇ ਮੋਸਟਲੀ ਯੂਥ ਉਸ ਚਰਚ ਦੇ ਵਿੱਚ 90% ਯੂਥ ਆ ਤੇ 10% ਮਿਕਸ ਕਮਿਊਨਿਟੀ ਆ। ਉਹ ਚਰਚ ਦੇ ਪਾਸਟਰ ਜੀ ਨੇ ਚਰਚ ਦਾ ਜਿਹੜਾ ਦਿਨ ਰੱਖਿਆ ਮੰਗਲਵਾਰ, ਮੰਗਲਵਾਰ ਸ਼ਾਮਾਂ ਦਾ ਟਾਈਮ ਉਹਨਾਂ ਨੇ ਰੱਖਿਆ, 3 ਵਜੇ ਚਰਚ ਲੱਗਦੀ ਹੈ। ਦੇਖੋ, ਟਾਈਮ ਵੀ ਕੋਈ ਇਹ ਨਹੀਂ ਆ ਕਿ ਲੇਟ ਈਵਨਿੰਗ, 3 ਵਜੇ ਦਾ ਟਾਈਮ, ਮੰਗਲਵਾਰ ਦਾ ਦਿਨ। ਉਹਦਾ ਰੀਜ਼ਨ ਕੀ ਆ? ਉਹ ਕਹਿੰਦੇ ਜੇ ਤੁਸੀਂ ਵਾਕਿਆ ਹੀ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਦੇ ਤਾਂ ਪ੍ਰੂਵ ਕਰਕੇ ਦਿਖਾਓ, ਪ੍ਰੂਵ ਕਰੋ ਕਿ ਤੁਸੀਂ ਉਹਦੇ ਲਈ ਕੁਝ ਛੱਡ ਸਕਦੇ ਆ, ਤੁਸੀਂ ਕੋਈ ਸੈਕਰੀਫਾਈਸ ਕਰਕੇ ਦਿਖਾਓ ਉਹਦੇ ਲਈ। ਐਤਵਾਰ ਨੂੰ ਤਾਂ ਛੁੱਟੀ ਆ, ਇਸ ਲਈ ਤੁਸੀਂ ਕਹਿੰਦੇ ਚੱਲ ਛੁੱਟੀ ਆ, ਅੱਜ ਤਾਂ ਚਲੇ ਹੀ ਜਾਣਾ ਨਾ, ਕਿਉਂਕਿ ਉਦਣ ਤੁਹਾਨੂੰ ਕੋਈ ਰੋਕਣ ਵਾਲੀ ਚੀਜ਼ ਹੀ ਹੈ ਨੀ ਗੀ, ਕਿਉਂਕਿ ਤੁਹਾਨੂੰ ਛੁੱਟੀ ਆ, ਸਰਕਾਰੀ ਤੌਰ ਤੇ ਤੁਹਾਨੂੰ ਛੁੱਟੀ ਮਿਲੀ ਆ। ਪਰ ਤੁਸੀਂ ਪ੍ਰੇਮ ਕਰਦੇ ਹੋ ਉਹਦੇ ਨਾਲ, ਇਸ ਲਈ ਤੁਸੀਂ ਕੀ ਐਫਰਟ ਪਾਉਂਦੇ ਆ? ਔਰ ਤੁਸੀਂ ਯਕੀਨ ਜਾਣਿਓ, ਬਿਨਾਂ ਕਿਸੇ ਖਾਸ ਇਵੈਂਟ ਤੋਂ, ਕੋਈ ਖਾਸ ਇਵੈਂਟ ਨਹੀਂ ਸੀ। ਔਰ ਮੇਰੇ ਦਿਲ ਵਿੱਚ ਨਾ ਬੜੀ ਡਿਜ਼ਾਇਰ ਸੀ, ਕਿਉਂਕਿ ਸਾਰੀਆਂ ਸੰਡੇ ਦੀਆਂ ਸਰਵਿਸਿਜ਼ ਮੈਂ ਕੀਤੀਆਂ ਸੀ, ਯੂਕੇ ਵੀ, USA, Canada, ਤੇ ਮੇਰਾ ਆਪਣਾ ਮਨ ਕਰ ਰਿਹਾ ਸੀ ਕਿ ਮੈਂ ਬੈਠ ਕੇ ਚਰਚ ਅਟੈਂਡ ਕਰਾਂ ਕਿਤੇ। ਤੇ ਇਦਾਂ ਹੀ ਇੱਕ ਲੜਕਾ ਨੌਜਵਾਨ ਮਿਲਣ ਵਾਸਤੇ ਆਇਆ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਕਾਕੇ ਤੂੰ ਪਲੀਜ਼ ਮੈਨੂੰ ਦੱਸੂਗਾ ਕੋਈ ਇੱਥੇ ਸਪਿਰਚੁਅਲ ਅੱਛੀ ਚਰਚ ਹੋਏ, ਮੈਂ ਡਰਾਈ ਫੀਲ ਕਰਦੀ ਹਾਂ ਕਿ ਹੁਣ ਮੇਰਾ ਦਿਲ ਕਰਦਾ ਕਿ ਮੈਂ ਵੀ ਐਨਰਜੀ ਲਵਾਂ। ਉਹ ਕਹਿੰਦਾ ਪਾਸਟਰ ਜੀ ਤੁਸੀਂ ਇਦਾਂ ਕਿੱਦਾਂ ਸੋਚਿਆ ਕਿ ਐਤਵਾਰ ਲੰਘ ਗਿਆ ਤੇ ਤੁਹਾਨੂੰ ਕੋਈ ਚਰਚ? ਮੈਂ ਕਿਹਾ ਪਤਾ ਨਹੀਂ, ਪਰ ਮੇਰਾ ਬਹੁਤ ਜੀ ਕਰਦਾ ਆ। ਕਹਿੰਦਾ ਹਾਂਜੀ ਇੱਕ ਚਰਚ ਹੈਗੀ, ਇੱਥੋਂ 3 ਕੁ ਘੰਟੇ ਲੱਗਣੇ ਜਾਣ ਨੂੰ। ਮੈਂ ਕਿਹਾ I will go, ਮੈਂ ਜਾਊਂਗੀ। ਕਹਿੰਦਾ ਮੈਂ ਲੈ ਕੇ ਜਾਊਂਗਾ। ਤੇ ਅਸੀਂ ਉੱਥੇ ਗਏ, ਤੁਸੀਂ ਯਕੀਨ ਕਰਿਓ ਉੱਥੇ ਲਾਗੇ ਸਮੁੰਦਰ ਸੀਗਾ, ਸਮੁੰਦਰ ਦੀ ਸਾਰੀ ਜਿਹੜੀ ਪਾਰਕਿੰਗ ਆ ਉਹ ਵੀ ਭਰੀ ਹੋਈ, ਚਰਚ ਦੀ ਆਪਣੀ 2000 ਗੱਡੀਆਂ ਦੀ ਪਾਰਕਿੰਗ ਉਹ ਵੀ ਭਰੀ ਹੋਈ, ਲਾਗੇ ਯੂਨੀਵਰਸਿਟੀ ਦੀ ਸਾਰੀ ਪਾਰਕਿੰਗ ਵੀ ਭਰੀ ਹੋਈ। ਕਾਹਦੇ ਵਾਸਤੇ? ਲੋਕੀ ਚਰਚ ਵਿੱਚ ਆਣ ਕੇ ਬੈਠੇ ਮੰਗਲਵਾਰ ਨੂੰ। Praise God, hallelujah. ਭੁੱਖ ਹੋਣੀ ਚਾਹੀਦੀ ਤੁਹਾਡੇ ਅੰਦਰ, ਪਿਆਸ ਹੋਣੀ ਚਾਹੀਦੀ ਤੁਹਾਡੇ ਅੰਦਰ। ਮੈਂ ਕਿਹਾ ਪ੍ਰਭੂ, ਮੈਂ ਉੱਥੇ ਹੋਰ ਕੁਛ ਨਹੀਂ ਮੰਗਿਆ, ਕੁਛ ਪ੍ਰਾਰਥਨਾ ਨਹੀਂ ਕੀਤੀ। ਮੈਂ ਕਿਹਾ ਪ੍ਰਭੂ ਆਹ ਕਿਰਪਾ ਸਾਡੇ ਵੀ ਕਰਦੇ ਉੱਥੇ ਪੰਜਾਬ ਤੇ ਲੋਕਾਂ ਦੇ ਦਿਲਾਂ 'ਚ ਆਹ ਵਾਲਾ ਪਿਆਰ ਪਾ ਦੇ ਉੱਥੇ ਵੀ, ਇਹ ਵੀ ਇਹਨਾਂ ਦੇ ਦਿਲ 'ਚ ਵੀ ਆਵੇ ਵੀ ਠੀਕ ਆ, 5 ਦਿਨ ਕਮਾਈ ਕਰ ਲਈ ਆ, 6 ਦਿਨ ਕਮਾਈ ਕਰ ਲਈ, ਅਸੀਂ ਵੀ ਜਾਣਾ ਆ ਰੱਬ ਦੇ ਘਰ, ਉੱਥੇ ਇਕੱਠੇ ਬੈਠ ਕੇ ਅਰਦਾਸਾਂ ਕਰਨੀਆਂ ਆ। ਕਈ ਸੋਚਦੇ ਅੱਛਾ ਇੱਥੇ ਹੀ ਰੱਬ ਮੌਜੂਦ ਆ, ਜੇ ਅਸੀਂ ਘਰੇ ਪ੍ਰਾਰਥਨਾ ਕਰਾਂਗੇ ਫਿਰ ਉਹ ਨਹੀਂ ਸੁਣੂਗਾ। ਜ਼ਰੂਰ ਸੁਣੂਗਾ, 1000% ਸੁਣੂਗਾ, ਪਰ ਜਿਹੜਾ ਕੰਮ ਉਹਦੇ ਠਹਿਰਾਏ ਹੋਏ ਸਥਾਨ ਦੇ ਅੰਦਰ ਹੋਣਾ ਆ ਨਾ, ਉਹ ਉੱਥੇ ਹੀ ਹੋਣਾ ਆ। ਔਰ ਉਹਦੀਆਂ ਸੈਂਕੜੇ ਉਦਾਹਰਨਾਂ ਪਵਿੱਤਰ ਬਾਈਬਲ ਦੇ ਵਿੱਚ ਦਰਜ ਆ। ਹਾਲੇਲੂਇਆ।